ਸਤਿ ਸ਼੍ਰੀ ਅਕਾਲ, Indo O Z T V ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੋਨੀਆ ਸਵਾਗਤ ਕਰਦੀ ਹਾਂ। ਤਰਨ ਜਗਪਾਲ ਫਿਲਮਜ਼ ਲਿਮਟਿਡ ਐਂਡ ਦਾਵਤ ਐਂਟਰਟੇਨਮੈਂਟ ਲਿਮਟਿਡ ਦੇ ਉਦਮ ਨਾਲ ਨਵੀਂ ਬਣੀ ਪੰਜਾਬੀ ਫਿਲਮ ਉੱਚਾ ਦਰ ਬਾਬੇ ਨਾਨਕ ਦਾ ਨੂੰ ਲੈ ਕੇ ਮੋਹਾਲੀ ਵਿਖੇ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਵਿੱਚ ਸਮੁੱਚੀ ਸਟਾਰ ਕਾਸਟ ਹਾਜ਼ਰ ਰਹੀ। ਦੱਸ ਦਈਏ ਕਿ ਬਾਰਾਂ ਜੁਲਾਈ ਨੂੰ ਇਹ ਫਿਲਮ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਵੇਗੀ। ਲੋਕਾਂ ਨੂੰ ਪਰਿਵਾਰਾਂ ਸਮੇਤ ਫਿਲਮ ਦੇਖਣ ਦੀ ਅਪੀਲ ਕੀਤੀ ਗਈ ਹੈ। ਇਸ ਮੌਕੇ ਫਿਲਮ ਦੇ ਵਿੱਚ ਯੋਗਰਾਜ ਸਿੰਘ ਮੁੱਖ ਭੂਮਿਕਾ 'ਚ ਨਜ਼ਰ ਆਉਣਗੇ। ਰਿਦਮ ਬੁਆਏਜ਼ ਵੱਲੋਂ ਕੈਨੇਡਾ ਵਿੱਚ ਡਿਸਟ੍ਰੀਬਿਊਟ ਕੀਤੀ ਜਾਣ ਵਾਲੀ ਇਸ ਫਿਲਮ ਦੇ ਲੇਖਕ, ਨਿਰਦੇਸ਼ਕ ਤੇ ਪ੍ਰੋਡਿਊਸਰ ਤਰਨਵੀਰ ਸਿੰਘ ਜਗਪਾਲ ਨੇ। ਫਿਲਮ ਵਿੱਚ ਮੁੱਖ ਭੂਮਿਕਾ ਯੋਗਰਾਜ ਸਿੰਘ, ਸਰਬਜੀਤ ਚੀਮਾ, ਮੋਨਿਕਾ ਗਿੱਲ, ਕਿਮੀ ਵਰਮਾ, ਈਸ਼ਾ ਰਿੱਕੀ, ਹਰਜ ਨਾਗਰੀ, ਗੁਰਨਾਜ਼ ਕੌਰ, ਹਾਰਬੀ ਸੰਘਾ, ਕਮਲਜੀਤ ਨੀਰੂ ਤੇ ਬਲਜਿੰਦਰ ਅਟਵਾਲ ਨੇ ਨਿਭਾਈ ਹੈ। ਫਿਲਮ ਦੇ ਗੀਤ ਬੀਤ ਬਲਜੀਤ ਨੇ ਲਿਖੇ ਨੇ ਤੇ ਮਿਊਜ਼ਿਕ ਜਸਕੀਰਤ ਸਿੰਘ ਵੱਲੋਂ ਦਿੱਤਾ ਗਿਆ ਹੈ।
ਰਾਜ ਸਿੰਘ ਸੁਪੁੱਤਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਫਤਿਹ ਸਾਰੇ ਕਬੂਲ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਧਰਮਾਂ ਨੂੰ ਪ੍ਰਣਾਮ, ਸੀਸ ਝੁਕਾ ਕੇ ਸਾਰੇ ਵਰਗ ਦੇ ਲੋਕਾਂ ਨੂੰ ਪ੍ਰਣਾਮ।
ਕਈ ਵਾਰੀ ਸ਼ਬਦ ਨਹੀਂ ਹੁੰਦੇ ਕਿ ਤੁਸੀਂ ਉਹਦੀ ਵਿਆਖਿਆ ਕਰੋ ਕਿਸੇ ਚੀਜ਼ ਦੀ, ਪਰ ਮੈਂ ਇੱਕ ਗੱਲ ਜ਼ਰੂਰ ਤੁਹਾਡੇ ਨਾਲ ਸਾਰਿਆਂ ਨਾਲ ਸ਼ੇਅਰ ਕਰਨਾ ਚਾਹੁੰਦਾ ਤੇ ਆਪਣੇ ਆਪਣੇ ਦਿਲਾਂ ਤੋਂ ਪੁੱਛ ਵੀ ਲਿਓ। ਬੜੇ ਸਾਲਾਂ ਤੋਂ ਮੈਂ ਟਰੈਵਲ ਕਰ ਰਿਹਾ ਇਸ ਦੁਨੀਆ 'ਚ। ਮੇਰੀ ਇੱਛਾ ਹੋਈ ਕਿ ਮੈਂ ਸਾਰਾ ਕੁਝ ਕਰ ਲਿਆ, ਮੈਂ ਜਾ ਕੇ ਕਿਤੇ ਮਹਾਰਾਜ ਦਾ ਸੁਨੇਹਾ ਦਿਆਂ। ਜਦ ਤੋਂ ਮਹਾਰਾਜ ਨੇ ਮੈਨੂੰ ਆਪਣੇ ਸੰਗ ਜੋੜਿਆ, ਕਾਫੀ ਸਾਲ ਹੋ ਗਏ। ਤੇ ਮੇਰਾ ਇੱਕ ਸਵਾਲ ਹਮੇਸ਼ਾ ਰਹਿੰਦਾ ਹੈ ਕਿ ਦੁਨੀਆ ਗੁਰਦੁਆਰੇ ਵੀ ਜਾਂਦੀ ਹੈ, ਬਾਣੀ ਵੀ ਪੜ੍ਹਦੀ ਹੈ, ਮੰਦਰਾਂ 'ਚ ਵੀ ਜਾਂਦੀ ਹੈ, ਮਸਜਿਦਾਂ 'ਚ ਵੀ ਜਾਂਦੀ ਹੈ, ਚਰਚਾਂ 'ਚ ਵੀ ਜਾਂਦੀ ਹੈ, ਬੜੇ ਬੜੇ ਧਰਮ ਦੇ ਲੋਕ ਇੰਨੇ ਦੁਖੀ ਕਿਉਂ? ਤੁਹਾਡੇ ਚੋਂ ਜੇ ਕੋਈ ਸੁਖੀ ਹੈਗਾ ਤਾਂ ਮੈਨੂੰ ਦੱਸ ਦਿਓ। ਮੇਰੀ ਆਪਣੀ ਜ਼ਿੰਦਗੀ ਦੀ ਮੈਂ ਵਿਆਖਿਆ ਕਰ ਸਕਦਾ, ਉਹ ਤੁਹਾਨੂੰ ਮੈਂ ਦੱਸ ਸਕਦਾ। ਅੱਜ ਕੁਝ ਪਰਸਨਲ ਗੱਲਾਂ ਹੋਣੀਆਂ ਪੈਣੀਆਂ, ਕਿਉਂਕਿ ਦੱਸਣਾ ਮੈਂ ਚਾਹੁੰਦਾ ਕਿ ਗੁਰੂ ਨਾਨਕ ਦੇਵ ਜੀ ਸਾਡੇ ਵੱਡ ਵਡੇਰੇ, ਦਸ ਗੁਰੂ, ਗੁਰੂ ਗ੍ਰੰਥ ਸਾਹਿਬ ਮਹਾਰਾਜ, ਸ਼ਹੀਦ ਸਿੰਘ ਬਾਬਾ ਦੀਪ ਸਿੰਘ ਜੀ ਤੇ ਸਿੱਖੀ ਕੀ ਹੈ, ਸੁਨੇਹਾ ਕੀ ਹੈ, ਇਹ ਜਦ ਤੱਕ ਤੁਹਾਡੇ ਨਾਲ ਪਰਸਨਲੀ ਨਹੀਂ ਵਰਤੂਗਾ ਨਾ, ਤੁਸੀਂ ਸ਼ਾਇਦ ਇਸ ਚੀਜ਼ ਨੂੰ ਨਹੀਂ ਸਮਝ ਸਕੋਗੇ ਕਿ ਸਾਡੇ ਵੱਡ ਵਡੇਰੇ ਸਾਨੂੰ ਕੀ ਸੁਨੇਹਾ ਦੇ ਗਏ। ਚਮਤਕਾਰਾਂ ਨਾਲ ਭਰੀ ਹੋਈ ਗੁਰਬਾਣੀ ਹੈ, ਤੁਸੀਂ ਅਜ਼ਮਾ ਕੇ ਦੇਖ ਲਿਓ, ਪੜ੍ਹ ਕੇ ਦੇਖ ਲਿਓ, ਆਪਣੇ ਸੀਨੇ 'ਚ ਸਮਾ ਕੇ ਦੇਖ ਲਿਓ। ਆਪਾਂ ਜਦ ਵੀ ਜਾਂਦੇ ਹਾਂ ਗੁਰਦੁਆਰਿਆਂ ਦੇ ਵਿੱਚ, ਬਾਬਾ ਮੈਨੂੰ ਆਹ ਦੇ ਦੇ, ਚੰਗੀ ਜਨਾਨੀ ਦੇ ਦੇ, ਚੰਗੇ ਬੱਚੇ ਦੇ ਦੇ, ਚੰਗੇ ਘਰ ਦੇ ਦੇ, ਗੱਡੀਆਂ ਦੇ ਦੇ, ਫਲਾਨਾ ਦੇ ਦੇ, ਆਹੀ ਸਾਡੀ ਮੰਗ ਹੈ ਸਾਰਿਆਂ ਦੀ, ਇਹ ਸੱਚ ਹੈ। ਆਪਣੇ ਗਿਰੇਬਾਨ ਝਾਤੀ ਮਾਰਿਓ ਸਾਰੇ, ਮੈਂ ਵੀ ਮਾਰੀ ਹੈ। ਮੇਰੀ ਵੀ ਕਿਸੇ ਟਾਈਮ ਇਹੀ ਮੰਗ ਰਹਿੰਦੀ ਸੀ, ਮੈਨੂੰ ਆਹ ਵੀ ਚਾਹੀਦਾ, ਮੈਨੂੰ ਉਹ ਵੀ ਚਾਹੀਦਾ, ਆਹ ਵੀ ਦੇ, ਉਹ ਵੀ ਦੇ। ਯੂਵੀ ਨੂੰ ਕੈਂਸਰ ਹੋਇਆ, ਬਹੁਤ ਵੱਡਾ ਚਮਤਕਾਰ ਹੈ। ਇਹਦੀ ਵਿਆਖਿਆ ਜੇ ਸੁਣਾਵਾਂ ਤਾਂ ਸ਼ਾਇਦ ਤੋਂ ਸੁਣੀ ਨਹੀਂ ਜਾਣੀ। ਮੇਰੀ ਲਾਈਫ ਦੇ ਵਿੱਚ ਜੋ ਕੁਝ ਹੋਇਆ, ਬਹੁਤ ਬਹੁਤ ਵੱਡੇ ਚਮਤਕਾਰ ਨੇ, ਮੈਂ ਜਿਉਂਦਾ ਫਿਰਦਾ। ਜੋ ਮੇਰੀ ਲਾਈਫ ਗਈ ਹੈ, ਮੈਂ ਓਪਨ ਕਿਤਾਬ ਤੁਹਾਡੇ ਸਾਹਮਣੇ ਰੱਖੀ ਹੈ, ਲੇਕਿਨ ਉਹ ਸਾਰੀ ਦੀ ਸਾਰੀ ਉਸ ਪਰਮਾਤਮਾ ਦੇ ਨਾਮ ਨਾਲ ਜੁੜੀ ਹੈ, ਗੁਰੂ ਘਰ ਨਾਲ ਜੁੜੀ ਹੈ।
ਮੈਂ ਆਪਣੇ ਆਪ ਨੂੰ ਵਡਭਾਗਾ ਸਮਝਦਾ ਕਿ ਮੈਂ ਇਸ ਫਿਲਮ 'ਚ ਕੰਮ ਕੀਤਾ। ਇਸ ਫਿਲਮ 'ਚ ਮੈਨੂੰ ਤਰਨ ਬਾਈ ਨੇ, ਮੇਰਾ ਬਹੁਤ ਪਿਆਰ ਹੈ ਇਹਨਾਂ ਨਾਲ, ਇਕੱਠਿਆਂ ਬਹੁਤ ਸਾਰਾ ਕੰਮ ਕੀਤਾ, ਪਰ ਪਹਿਲਾਂ ਹੋਰ ਤਰ੍ਹਾਂ ਦਾ ਕੰਮ ਕੀਤਾ ਕਾਮੇਡੀ ਟਾਈਪ, ਪਰ ਇਸ ਵਿੱਚ ਇੱਕ ਮੈਨੂੰ ਸੰਜੀਦਾ ਕਰੈਕਟਰ ਦਿੱਤਾ, ਸੋ ਮੈਂ ਉਹ ਕੀਤਾ ਤੇ ਮੈਨੂੰ ਵਾਕਈ ਬੜਾ ਆਨੰਦ ਆਇਆ ਜਦੋਂ ਮੈਂ ਡਬਿੰਗ ਵੀ ਕੀਤੀ ਸੀ ਫਿਲਮ 'ਚ। ਤੇ ਮੈਨੂੰ ਬਾਕੀ ਮੈਂ ਮੇਰਾ ਖਿਆਲ ਹੈ ਕਿ ਮੈਂ ਅੱਸੀ ਪਚਾਸੀ ਫਿਲਮਾਂ ਤੋਂ ਉੱਪਰ ਕੰਮ ਕੀਤਾ ਹੋਣਾ, ਪਰ ਇਹ ਇੱਕ ਮੇਰੀ ਡਿਫਰੈਂਟ ਫਿਲਮ ਆ ਮੇਰੀ ਹਿਸਟਰੀ ਦੀ, ਔਰ ਮੈਨੂੰ ਸਕੂਨ ਜਿਹਾ ਮਿਲਿਆ ਕਿ ਮੈਂ ਵਾਕਿਆ ਹੀ ਜੇ ਪਰਮਾਤਮਾ ਨੇ ਮੇਰੇ 'ਚ ਕਲਾ ਕੋਈ ਪਾਈ ਹੈ ਤੇ ਅੱਜ ਉਸ ਕਲਾ ਦਾ ਮੈਨੂੰ ਥੋੜ੍ਹਾ ਜਿਹਾ ਅਹਿਸਾਸ ਹੋਇਆ ਕਿ ਵਾਕਿਆ ਹੀ ਪਰਮਾਤਮਾ ਨੇ ਜਿਸ ਕਰਕੇ ਮੈਨੂੰ ਬਣਾਇਆ। ਮੈਂ ਤੁਹਾਨੂੰ ਹਮੇਸ਼ਾ ਹੀ ਐਂਟਰਟੇਨ ਕੀਤਾ, ਪਰ ਇਸ ਫਿਲਮ 'ਚ ਤੁਹਾਨੂੰ ਤੁਹਾਨੂੰ ਦੇਖ ਕੇ ਥੋੜ੍ਹਾ ਜਿਹਾ ਇੱਕ ਅਲੱਗ ਫੀਲ ਆਏਗਾ ਕਿ ਯਾਰ ਇੱਕ ਇਹਨੇ ਕਰੈਕਟਰ ਦਾ ਨਿਭਾ ਕੀਤਾ। ਸੋ ਤਰਨ ਬਾਈ ਮੇਰਾ ਮਿੱਤਰ ਹੈ, ਬਹੁਤ ਮੈਨੂੰ ਪਿਆਰ ਕਰਦਾ ਬਾਈ। ਸੋ ਇਹਨਾਂ ਨੇ ਬਹੁਤ ਵਧੀਆ ਫਿਲਮ ਬਣਾਈ ਹੈ ਔਰ ਵਾਕਈ ਜੋ ਬਾਈ ਨੇ ਜਿਹੜਾ ਦੱਸਿਆ ਨਾ, ਇਹ ਵਾਕਈ ਸੋ ਉਹ ਗੱਲ ਆ ਕਿ ਮੈਂ ਉਹ ਸ਼ੇਰ ਬੋਲਦਾ, ਕਹਿੰਦਾ ਵੱਟੇ ਉਸ ਬੇਰੀ ਨੂੰ ਵੱਜਦੇ ਨੇ ਜਿਸ ਬੇਰੀ ਦੇ ਮਿੱਠੜੇ ਬੇਰ ਹੁੰਦੇ, ਕੌਮਾਂ ਉਹੀ ਤਸੀਹੇ ਸਹਿੰਦੀਆਂ ਨੇ ਜਿਸ ਕੌਮ ਦੇ ਮਰਦ ਦਲੇਰ ਹੁੰਦੇ। ਕੌਣ ਪੁੱਛਦਾ ਕਾਵਾਂ ਤੇ ਗਿੱਦੜਾਂ ਨੂੰ, ਕੈਦ ਪਿੰਜਰੇ ਵਿੱਚ ਨੇ ਸ਼ੇਰ ਹੁੰਦੇ। ਉਹ ਮਾਵਾਂ ਠੰਡੀਆਂ ਛਾਵਾਂ ਹੁੰਦੀਆਂ ਓਏ, ਸਾਰਾ ਆਲਮ ਕਹਿੰਦਾ, ਬਾਬਲ ਹੁੰਦਿਆਂ ਬੇਪਰਵਾਹੀਆਂ ਓਏ, ਰੱਬ ਯਾਦ ਨਹੀਂ ਰਹਿੰਦਾ। ਉਹ ਮਾਪਿਆਂ ਵਰਗੇ ਦੁਨੀਆ ਤੇ, ਮਾਪਿਆਂ ਵਰਗੇ ਦੁਨੀਆ ਤੇ ਕੋਈ ਹੋਰ ਨਾ ਰਿਸ਼ਤੇ ਨਾਤੇ, ਤਿੰਨ ਰੰਗ ਨਹੀਂ ਲੱਭਣੇ ਤੈਨੂੰ ਹੁਸਨ ਜਵਾਨੀ ਤੇ ਮਾਪੇ, ਤਿੰਨ ਰੰਗ ਨਹੀਂ ਲੱਭਣੇ ਬੀਬਾ ਹੁਸਨ ਜਵਾਨੀ ਤੇ ਮਾਪੇ। ਸੋ ਮੇਰੇ ਭਰਾਵਾ ਮਾਂ ਬਾਪ ਤੁਰ ਗਏ, ਪਰ ਮੈਨੂੰ ਹਜੇ ਵੀ ਇੱਥੇ ਕੀ ਲੱਗਦੇ ਆ, ਉਹਨਾਂ ਦਾ ਆਸ਼ੀਰਵਾਦ ਆ, ਉਹਨਾਂ ਦਾ ਹੀ ਪਿਆਰ ਆ। ਸੋ ਤੁਸੀਂ ਵੀ ਆਪਣੇ ਮਾਂ ਬਾਪ ਦੀ ਇੱਜ਼ਤ ਕਰਿਆ ਕਰੋ, ਸਵੇਰੇ ਉੱਠ ਕੇ ਆਪਣੀ ਮਾਂ ਬਾਪ ਦੇ ਪੈਰੀ ਹੱਥ ਜ਼ਰੂਰ ਲਾਇਆ ਕਰੋ। ਸੋ ਸਤਿ ਸ੍ਰੀ ਅਕਾਲ, ਜਿਉਂਦੇ ਵਸਦੇ ਰਹੋ।
Thank you so much.
Indo OZ T V ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਪਰਮਿੰਦਰ ਸਿੰਘ ਸਵਾਗਤ ਕਰਦਾ। ਉੱਚਾ ਦਰ ਬਾਬੇ ਫਿਲਮ ਦੀ ਪੂਰੀ ਸਟਾਰ ਕਾਸਟ ਅੱਜ ਪੀਵੀਆਰ ਸਿਨੇਮਾ ਵਿੱਚ ਪਹੁੰਚੀ ਹੈ। ਆਓ ਉਹਨਾਂ ਨਾਲ ਗੱਲ ਕਰਦੇ ਹਾਂ। ਤਰਨ ਜੀ, ਬਹੁਤ ਬਹੁਤ ਪਹਿਲਾਂ ਤੁਹਾਡਾ ਸਵਾਗਤ ਹੈ।
Thank you ਬਾਈ।
ਉੱਚਾ ਦਰ ਬਾਬੇ ਫਿਲਮ ਤੁਸੀਂ ਲਿਖੀ ਹੈ, ਮਤਲਬ ਇਹ ਸੋਚ ਤੁਹਾਨੂੰ ਕਿੱਥੋਂ ਮਿਲੀ?
ਹੂੰ
ਮਤਲਬ ਇੱਕ ਨੌਜਵਾਨ ਹੋਣ ਦੇ ਨਾਤੇ ਤੁਹਾਨੂੰ ਲੱਗਿਆ ਨੀ ਕਦੇ ਮਨ ਡਾਵਾਡੋਲ ਹੋਇਆ ਹੋਵੇ?
ਹੂੰ ਨਹੀਂ ਨਹੀਂ ਬਾਈ, ਤੁਸੀਂ ਸਵਾਲ ਪੁੱਛਿਆ ਜੀ ਇਹ ਕਿੱਥੋਂ ਲਿਖੀ, ਕਿੱਥੋਂ, ਤਾਂ ਬਾਈ ਇਹ ਉਸ ਪਰਮਾਤਮਾ ਦੀ ਬਲੇਸਿੰਗਸ ਨੇ।
ਹਾਂਜੀ, ਮਤਲਬ ਕੀ ਸੋਚ ਹੈ?
ਬਸ ਉਹ ਵਾਹਿਗੁਰੂ ਮੈਥੋਂ ਲਿਖਾਉਣਾ ਚਾਹੁੰਦਾ ਸੀਗਾ ਤੇ ਉਹ ਲਿਖਾ ਰਿਹਾ, ਤੇ ਮੈਂ ਕੋਈ ਲਿਖਣ ਵਾਲਾ ਨਹੀਂ, ਮੈਂ ਕੋਈ ਬਣਾਉਣ ਵਾਲਾ ਨਹੀਂ ਵੀਰੇ ਕਿ ਮੈਂ ਕਹਾਂ ਕਿ ਮੈਂ ਕੀਤਾ ਜਾਂ ਇਹ ਕੀਤਾ। ਸੋ ਬਸ ਉਹਦੀ ਬਖਸ਼ਿਸ਼, ਉਹਦੀ ਰਹਿਮਤ ਆ, ਮੈਂ ਬਣਾਉਣ ਦੀ ਕੋਸ਼ਿਸ਼ ਕਰ ਰਿਹਾ।
ਬਿਲਕੁਲ।
ਯੈਸ
ਤੇ ਤੁਸੀਂ ਜਦ ਰਾਈਟਿੰਗ ਕਰਦੇ ਸੀਗੇ, ਮਤਲਬ ਇਹ ਤੁਹਾਡੀ ਜਿਹੜੀ ਫਿਲਮ ਹੈ ਸਮਾਜ ਨੂੰ ਕੀ ਸੇਧ ਦੇਗੀ, ਕੀ ਮੈਸੇਜ ਆਉਂਦਾ?
ਬਾਈ, ਸਮਾਜ ਨੂੰ ਤਾਂ ਸੇਧ ਮੈਂ ਕੀ ਦੇਣ ਵਾਲਾ, ਮੈਂ ਤਾਂ ਇੱਕ ਮੈਂ ਤੁਹਾਨੂੰ ਓਨੈਸਟਲੀ ਦੱਸਣਾ ਕਿ ਇਹਦਾ ਮੈਨੂੰ ਲੱਗਦਾ ਵੀ ਇੱਕ ਇਹੋ ਜਿਹੀ ਫਿਲਮ ਆ ਜੋ ਵਾਹਿਗੁਰੂ ਮੈਥੋਂ ਬਣਾਉਣੀ ਚਾਹੁੰਦਾ ਸੀ ਤੇ ਮੈਂ ਬਣਾਈ ਹੈ। ਬਾਰਾਂ ਜੁਲਾਈ ਨੂੰ ਇਹ ਰਿਲੀਜ਼ ਹੋ ਜਾਣੀ।
ਬਿਲਕੁਲ।
ਇਹਦੇ ਵਿੱਚ ਦਾ ਜੋ ਸਿਧਾਂਤ ਆ, ਜੋ ਸੰਦੇਸ਼ ਆ, ਜਾਂ ਮੈਸੇਜ ਆ, ਉਹ ਵੇਖਿਆ ਹੀ ਪਤਾ ਲੱਗਣਾ ਬਾਈ, ਕਿ ਮੈਂ ਐਵੇਂ ਉਸ ਚੀਜ਼ ਨੂੰ ਪਹਿਲਾਂ ਹੀ ਐਲੈਬੋਰੇਟ ਕਰੀ ਜਾਵਾਂ, ਬੋਲੀ ਜਾਵਾਂ ਤੇ ਉਹ ਗੱਲ ਨਹੀਂ ਬਣਨੀ ਆ।
ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਸਮੁੱਚੀ ਸਾਧ ਸੰਗਤ ਸੇਵਾ ਕਹਿੰਦੇ ਨਾਮਲੇਵਾ ਸੇਵਾ ਸਾਰੀ ਦੁਨੀਆ 'ਚ ਫੈਲੀ ਹੋਈ ਹੈ ਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਪੂਰੀ ਦੁਨੀਆ 'ਚ ਮੈਸੇਜ ਦਿੱਤਾ ਸੀ। ਤੁਹਾਡੀ ਫਿਲਮ ਦੇ ਵਿੱਚ ਜਿਹੜੇ ਇਹ ਜਿਹੇ ਕਿਰਦਾਰ ਸੀਗੇ, ਉਹਨਾਂ ਵੱਲੋਂ ਇਹ ਗੁਰੂ ਮਰਿਆਦਾ ਨੂੰ ਸਮਰਪਿਤ ਕਰੇ ਗਏ, ਨਿਭਾਏ ਗਏ ਜਿਹੜੇ ਕਿਰਦਾਰ ਹੈ।
ਬਈ ਇਹ ਫਿਲਮ ਆ ਨਾ, ਸਿਰਫ ਇੱਕ ਕਮਿਊਨਿਟੀ ਦੀ ਫਿਲਮ ਨਹੀਂ, ਸਿਰਫ ਇੱਕ ਸਿਧਾਂਤ ਦੀ ਫਿਲਮ ਨਹੀਂ, ਇਹ ਫਿਲਮ ਆ ਯੂਨੀਵਰਸਲ ਫਿਲਮ ਆ। ਇਨਸਾਨੀਅਤ, ਬਾਬਾ ਨਾਨਕ ਨੇ ਸਾਨੂੰ ਸਭ ਤੋਂ, ਬਾਬਾ ਨਾਨਕ ਜੀ ਦੀ ਬਾਣੀ, ਗੁਰਬਾਣੀ, ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਇਨਸਾਨ ਬਣਨਾ ਸਿਖਾਉਂਦਾ, ਸਾਨੂੰ ਇਨਸਾਨ, ਇੱਕ ਬਿਹਤਰ ਇਨਸਾਨ ਬਣਨਾ ਸਿਖਾਉਂਦਾ।
ਬਿਲਕੁਲ।
ਸਾਨੂੰ ਇੱਕ ਹੋਣ ਬਾਰੇ ਦੱਸਿਆ ਗਿਆ ਕਿ ਵੀ ਆਲ ਆਰ ਅ ਵਨ, ਵੀ ਸਾਡੇ ਵਿੱਚ ਕੋਈ ਗੋਰਾ ਕਾਲਾ, ਕੋਈ ਵੀ ਕੋਈ ਜਾਤ ਪਾਤ, ਇਹਨਾਂ ਚੀਜ਼ਾਂ ਤੋਂ ਬਹੁਤ ਉੱਤੇ ਉੱਠ ਕੇ ਚੀਜ਼ਾਂ ਨੇ।
ਬਿਲਕੁਲ।
ਸੋ ਫਿਲਮ ਦੇ ਵਿੱਚ ਵੀ ਮੈਂ ਕੋਈ ਸਪੈਸ਼ਲੀ ਕਿਸੇ ਇੱਕ ਓਨੈਸਟਲੀ ਇੱਕ ਧਰਮ ਨੂੰ ਲੈ ਕੇ ਮੁੱਖ ਰੱਖ ਕੇ ਮੈਂ ਕੋਈ ਗੱਲ ਨਹੀਂ ਕਰਨੀ ਚਾਹੁੰਦਾ ਬਈ, ਹਨਾ।
ਹਾਂਜੀ। ਹਾਂਜੀ।
ਸੋ ਯੂਨੀਵਰਸਲ ਆ, ਇਹ ਹਰ ਵਰਗ ਦੇ ਲਈ ਆ, ਕਰਕੇ ਪਰਿਵਾਰ, ਫੈਮਿਲੀ, ਮਾਂ-ਬਾਪ ਦਾ ਰਿਸ਼ਤਾ ਤਾਂ ਬਾਈ ਸਾਰੇ ਕਿਤੇ ਆ।
ਬਿਲਕੁਲ।
ਉਹ ਤਾਂ ਗੋਰਿਆਂ ਦੇ ਵਿੱਚ ਵੀ ਆ, ਉਹ ਤਾਂ ਬ੍ਰਿਟਿਸ਼ ਬ੍ਰਿਟਿਸ਼ ਕਲਚਰ ਦੇ ਵਿੱਚ ਵੀ ਆ, ਇੰਡੀਆ ਕਲਚਰ 'ਚ ਵੀ ਆ, ਪੰਜਾਬ 'ਚ ਵੀ ਆ, ਹਰ ਕਿਤੇ ਹਨਾ।
ਬਿਲਕੁਲ।
ਸੋ ਮਾਂ ਤਾਂ ਮਾਂ ਹੀ ਰਹਿੰਦੀ ਆ ਬਾਈ ਯਾਰ, ਹਨਾ।
ਤੁਸੀਂ ਕਿਹਾ ਕਿ ਇਹ ਸ- ਸੱਚ ਦਾ ਰਾਹ ਹੈ, ਇਸ ਰਾਹ ਤੇ ਤੁਰਦੇ ਹੋਏ ਤੁਹਾਨੂੰ ਕੋਈ ਤਕਲੀਫਾਂ ਦਾ ਸਾਹਮਣਾ ਨਹੀਂ ਕਰਨਾ ਪਿਆ ਕਦੇ? ਕੋਈ ਟੀਮ ਕਾਸਟ ਨਾ ਆਵੇ, ਕਿਤੇ ਹੋਰ ਨਾ ਆਈ ਹੋਵੇ?
ਜਮਾ ਨਹੀਂ ਬਾਈ, ਉਹ ਨਾ ਕੋਈ ਮਸਲਾ ਹੀ ਨਹੀਂ ਬਾਈ। ਉਹ ਤਕਲੀਫਾਂ ਆਉਣੀਆਂ, it's a part of life.
ਹਾਂਜੀ।
ਤਕਲੀਫਾਂ ਆਉਣਗੀਆਂ ਤਾਂ ਅਗਲਾ ਦਿਨ ਚੜੂਗਾ ਬਾਈ।
ਬਿਲਕੁਲ।
ਯਾ
ਦਰਸ਼ਕਾਂ ਨੂੰ ਕੀ ਮੈਸੇਜ ਦਿਓਗੇ?
ਦਰਸ਼ਕਾਂ ਨੂੰ ਇਹੀ ਮੈਸੇਜ ਤਾਂ ਕੋਈ ਨਹੀਂ, ਬਸ ਗੁਜ਼ਾਰਿਸ਼ ਹੈ ਕਿ ਬਾਰਾਂ ਜੁਲਾਈ ਨੂੰ ਫਿਲਮ ਦੇਖੋ ਬਾਈ ਯਾਰ।
ਕਿ ਬਾਰਾਂ ਜੁਲਾਈ ਨੂੰ। ਹਾਂਜੀ।
ਸਿਨੇਮਾ ਘਰਾਂ 'ਚ ਲੱਗ ਜਾਣੀ ਆ, ਸਾਰੇ ਦੁਨੀਆ ਦੇ ਹਰ ਆਸਟ੍ਰੇਲੀਆ, ਅਮਰੀਕਾ, ਕੈਨੇਡਾ, ਇੰਗਲੈਂਡ, ਹਰ ਮੁਲਕ 'ਚ ਫਿਲਮ ਲੱਗਣੀ ਆ ਜੁਲਾਈ ਬਾਰਾਂ ਨੂੰ। ਪਲੀਜ਼ ਆਪਦੀ ਫੈਮਲੀਆਂ ਨਾਲ, ਆਪਦੇ ਪਰਿਵਾਰ ਨਾਲ, ਆਪਦੇ ਬੱਚਿਆਂ ਨਾਲ ਜਾ ਕੇ ਫਿਲਮ ਦੇਖੋ।
ਉੱਚਾ ਦਰ ਬਾਬੇ ਨਾਨਕ ਫਿਲਮ ਜਿਹੜੀ ਸੀ, ਪੂਰੀ ਸਟਾਰ ਕਾਸਟ ਟੀਮ ਅੱਜ ਮੋਹਾਲੀ ਮਾਲ 'ਚ ਪਹੁੰਚੀ ਹੈ ਤੇ ਉਹਨਾਂ ਦੇ ਜਿਹੜੇ ਮੇਨ ਹੀਰੋ ਨੇ ਯੋਗਰਾਜ ਸਿੰਘ ਜੀ, ਆਓ ਉਹਨਾਂ ਨਾਲ ਗੱਲ ਕरें। ਯੋਗਰਾਜ ਸਿੰਘ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਯੋਗਰਾਜ ਸਿੰਘ ਸੁਪੁੱਤਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਫਤਿਹ ਸਾਰੇ ਕਬੂਲ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਅਸੀਂ ਸਾਰੀ ਦੁਨੀਆ, ਸਾਰੀ ਕਾਇਨਾਤ ਇੱਕ ਰੱਬ ਦੀ ਹੋਂਦ ਆ, ਇੱਕੋ ਹੀ ਮਾਲਕ ਹੈ ਸਾਡਾ, ਅਸੀਂ ਉਹਦੇ ਆ।
ਬਿਲਕੁਲ। ਹੂੰ।
ਕੋਈ ਵੱਡਾ ਨਹੀਂ, ਕੋਈ ਛੋਟਾ ਨਹੀਂ, ਕੋਈ ਧਰਮ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਅਸੀਂ ਉਹਦੀ ਹੋਂਦ ਆ।
ਹਾਂਜੀ। ਹੂੰ।
ਤੇ ਉਹਨਾਂ ਦਾ ਸੁਨੇਹਾ ਇਹ ਹੈ, ਸਾਚ ਕਹੂੰ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਹਾਂਜੀ।
ਪ੍ਰੇਮ ਰੱਬ ਨਾਲ ਕਿਵੇਂ ਕਰਨਾ, ਕਿਵੇਂ ਪਾਉਣਾ, ਇਹ ਰੱਬ ਜਾਣਦਾ, ਲੇਕਿਨ ਆਪਾਂ ਨੂੰ ਉਹਦੀ ਕੋਸ਼ਿਸ਼ ਕਰਨੀ ਪੈਂਦੀ। ਕੋਸ਼ਿਸ਼ ਵੀ ਉਹੀ ਕਰਾਉਂਦਾ ਜਦ ਤੁਸੀਂ ਉਹਦੀ ਯਾਦ ਲਿਆਉਂਦੇ ਹੋ।
ਬਿਲਕੁਲ।
ਇਸ ਫਿਲਮ ਦੇ ਵਿੱਚ ਇਹ ਦੱਸਿਆ ਗਿਆ ਕਿ ਜਦ ਤੁਸੀਂ ਰੱਬ ਦੇ ਲੜ ਲੱਗ ਜਾਂਦੇ ਹੋ ਤੇ ਪੂਰਾ ਇੱਕ ਮਿੱਕ ਹੋ ਜਾਂਦੇ ਹੋ, ਮਿਹਨਤ ਕਰਨੀ ਪੈਂਦੀ ਹੈ, ਤੇ ਤੁਹਾਡੇ ਸਾਰੇ ਕੰਮ ਆਟੋਮੈਟਿਕਲੀ ਠੀਕ ਹੋਣੇ ਸ਼ੁਰੂ ਹੋ ਜਾਂਦੇ ਆ। ਪਰਿਵਾਰਾਂ 'ਚ ਆਪਾਂ ਦੁਖੀ ਹਾਂ, ਆਪਾਂ ਡੇਰਿਆਂ 'ਤੇ ਜਾਂਦੇ ਹਾਂ, ਬਾਬਿਆਂ ਕੋਲ ਜਾਂਦੇ ਹਾਂ, ਧਾਗੇ ਤਵੀਤ ਕਰਾਉਂਦੇ ਹਾਂ, ਨੋਟ ਦਿੰਦੇ ਹਾਂ, ਪੈਸੇ ਦਿੰਦੇ ਹਾਂ, ਇਹਦਾ ਬਾਜ਼ਾਰ ਖੋਲ੍ਹ ਰੱਖਿਆ। ਤੁਹਾਡੇ ਕੋਲ ਇੱਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੈ, ਤੁਹਾਡੇ ਕੋਲ ਅਕਾਲ ਪੁਰਖ ਦਾਤਾਰ ਪਿਤਾ, ਤੁਹਾਡੇ ਕੋਲ ਗੁਰੂ ਨੇ, ਪੀਰ ਪੈਗੰਬਰ ਨੇ, ਤੁਹਾਡੇ ਕੋਲ ਗੀਤਾ ਹੈ, ਤੁਹਾਡੇ ਕੋਲ ਕੁਰਾਨ ਸ਼ਰੀਫ ਜੀ ਨੇ, ਸਾਰੇ ਹੀ ਹੈ, ਤੁਹਾਡੇ ਕੋਲ ਬਾਈਬਲ ਹੈ। ਤੁਸੀਂ ਫਿਰ ਇਹਨਾਂ ਨੂੰ ਛੱਡ ਕੇ ਇਹ ਡੇਰਿਆਂ ਵਾਦਿਆਂ ਕੋਲ ਕੋ ਭੱਜੇ ਫਿਰਦੇ ਨੇ। ਇਹ ਤਾਂ ਆਪ ਦੁਖੀ ਨਾ ਆਪ, ਇਹਨਾਂ ਦੇ ਪੱਲੇ ਕੁਛ ਨਹੀਂ, ਇਹ ਤੁਹਾਨੂੰ ਕੀ ਦੇ ਦੇਣਗੇ? ਸੋ ਗੁਰੂ ਨਾਨਕ ਦੇਵ ਜੀ ਨੇ ਗੱਲ ਕਹੀ ਵੀ ਇਹਨਾਂ ਕੋਲ ਜਾਣ ਦੀ ਲੋੜ ਨਹੀਂ, ਦੇਹਧਾਰੀ ਬੰਦੇ ਨੂੰ ਮੱਥਾ ਨਹੀਂ ਟੇਕਣਾ। ਰੱਬ ਦੀ ਹੋਂਦ ਜਦ ਤੁਹਾਡੇ 'ਚ ਆਊਗੀ, ਉਹ ਵਾਹਿਗੁਰੂ ਵਾਹਿਗੁਰੂ, ਤੂੰ ਹੀ ਤੂੰ ਹੀ ਤੂੰ ਹੀ, ਰਾਮ ਰਾਮ ਅੱਲਾ, ਉਹ ਜਦ ਅੰਦਰ ਚੱਲੂਗਾ, ਜੋ ਭਰਮੰਡੇ ਉਹੀ ਪਿੰਡੇ, ਜੋ ਖੋਜੇ ਸੋ ਪਾਵੈ। ਸੋ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਇਹੀ ਫਿਲਮ ਸੁਨੇਹਾ ਲੈ ਕੇ ਆਈ ਹੈ ਕਿ ਰੱਬ ਨਾਲ ਜੁੜ ਔਰ ਜੁੜ ਕੇ ਦੇਖ, ਚਮਤਕਾਰ ਇਹੋ ਜਿਹਾ ਹੋਊਗਾ, ਤੇਰੀਆਂ ਸਾਰੀਆਂ ਚੀਜ਼ਾਂ ਆਪੇ ਰੱਬ ਠੀਕ ਕਰਨ ਲੱਗ ਜੂਗਾ। ਬਾਪੂ ਜੀ ਮੇਰਾ ਮੁਝ ਮੇ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ, ਮੈਂ ਤਾਂ ਤੇਰੇ ਦਰ ਤੇ ਡਿੱਗ ਪਿਆ ਆ ਕੇ, ਮੈਨੂੰ ਨਹੀਂ ਪਤਾ, ਮੈਨੂੰ ਆਪਣੇ ਰੰਗ 'ਚ ਰੰਗ ਲੈ। ਉਹ ਫਿਰ ਜੱਫੀ ਪਾ ਕੇ ਨਿਮਰਤਾ ਨਾਲ ਜਦੋਂ ਕਹਿੰਦਾ, ਫਿਰ ਉਹ ਜੱਫੀ ਪਾਉਂਦਾ, ਅੱਖ 'ਚੋਂ ਹੰਝੂ ਡਿੱਗਦਾ, ਦੁਖੀ ਆਦਮੀ ਰੋਂਦਾ ਬਾਪੂ ਕੋਲ ਜਾ ਕੇ। ਤੇ ਬਾਪੂ ਕੌਣ ਆ? ਰੱਬ, ਖੁਦਾ ਉਹਦੇ ਕੋਲ। ਉਹ ਫਿਰ ਕਹਿੰਦਾ, ਉਰੇ ਆ ਪੁੱਤਰਾ, ਤੂੰ ਮੇਰਾ, ਜੇ ਤੂੰ ਮੇਰਾ ਹੋਏ ਰਹੇ, ਸਭ ਜੱਗ ਤੇਰਾ ਹੋਏ। ਬਸ ਇੰਨੀ ਗੱਲ ਹੈ, ਆਹ ਸੁਨੇਹਾ ਉੱਚਾ ਦਰ ਬਾਬੇ ਨਾਨਕ ਦਾ।
ਯੋਗ ਯੋਗਰਾਜ ਬਿਲਕੁਲ, ਤੁਸੀਂ ਸੁਨੇਹਾ ਤਾਂ ਬੜਾ ਚੰਗੀ ਗੱਲ ਹੈ।
ਹੂੰ
ਇੱਕ ਹੋਰ ਸਵਾਲ ਪੁੱਛਣਾ ਚਾਹਾਂਗਾ।
ਨਹੀਂ, ਚੰਗੀ ਗੱਲ ਨਹੀਂ, ਇਸ ਤੋਂ ਵੱਧ ਕੇ, ਇਸ ਤੋਂ ਇਸ ਤੋਂ ਵੱਧ ਕੇ ਕੋਈ ਸੁਨੇਹਾ ਹੈ?
ਨਹੀਂ, ਬੜੇ ਵੱਧ ਕੋਈ ਹੈ ਨਹੀਂ, ਗੱਲ ਹੀ ਨਹੀਂ, ਕੋਈ ਸੁਨੇਹਾ ਨਹੀਂ ਗਾ।
ਇੰਨੀ ਗੱਲ।
ਦੁਨੀਆ 'ਚ ਸਭ ਤੋਂ ਵੱਡਾ ਦੁਖੀ ਇਨਸਾਨ ਕੌਣ ਹੈ?
ਤੁਸੀਂ ਵੀ ਦੁਖੀ ਹੋ, ਸਾਰੀ ਦੁਨੀਆ ਦੁਖੀ ਹੈ। ਮੈਂ ਤਾਂ ਘਰ ਘਰ ਚੜ੍ਹ ਕੇ ਦੇਖਿਆ ਇਹੋ ਅੱਗ, ਮੈਂ ਤਾਂ ਅਜੇ ਤੱਕ ਕੋਈ ਸੁਖੀ ਦੇਖਿਆ ਨਹੀਂ।
ਹਾਂਜੀ,
ਸਾਰਿਆਂ ਦੇ ਦੁੱਖ ਨੇ। ਜਿਹੜਾ ਕਹਿੰਦਾ ਮੈਂ ਬਹੁਤ ਸੁਖੀ ਹਾਂ, ਝੂਠ ਬੋਲਦਾ। ਸੁਖੀ ਸਿਰਫ ਉਹ ਹੈ ਚੌਵੀ ਘੰਟੇ ਜਿਹਦੀ ਰਸਨਾ ਜਪ ਰਹੀ ਹੈ ਵਾਹਿਗੁਰੂ ਵਾਹਿਗੁਰੂ, ਤੂੰ ਹੀ ਤੂੰ ਹੀ। ਇਹ ਸੁੱਖ ਹੈ, ਇਹੀ ਦਵਾਈ ਹੈ। ਇਹ ਹਕੀਮ ਰੱਬ, ਉਹਨੇ ਦਵਾਈ ਭੇਜੀ ਹੈ, ਜਪ ਲੈ ਚੌਵੀ ਘੰਟੇ, ਸੌਂਦਿਆਂ, ਖਾਂਦਿਆਂ, ਬਹਿੰਦਿਆਂ, ਉੱਠਦਿਆਂ, ਕੰਮ ਕਰਦਿਆਂ, ਚੱਲਦਿਆਂ ਫਿਰਦਿਆਂ ਉਹਨੂੰ ਯਾਦ ਰੱਖ ਕਿ ਮਹਾਰਾਜ ਮੇਰੀ ਕਿਰਪਾ ਕਰਿਓ, ਅੰਗ ਸੰਗ ਰਹੋ।
ਬਿਲਕੁਲ।
ਬਸ ਹੋ ਗਿਆ ਕੰਮ। ਹੁਣ ਇਹ ਦਵਾਈ ਰੋਜ਼ ਖਾਓਗੇ, ਹਰ ਪਲ ਖਾਓਗੇ ਤਾਂ ਅਸਰ ਹੋਊਗਾ।
ਤੁਸੀਂ ਇਹ ਅਸਲ
ਜੇ ਖਾਣੀ ਕਦੇ ਕਦੇ ਫੇਰ ਤਾਂ ਕੈਂਸਰ ਖੜਾ ਅੱਗੇ।
ਅੱਜ ਕੱਲ੍ਹ ਦੀ ਦੁਨੀਆ ਜ਼ਿਆਦਾਤਰ, ਤੁਸੀਂ ਪਹਿਲਾਂ ਡੇਰਾਵਾਦ ਦੀ ਗੱਲ ਕਰੀ ਸੀ ਕਿ ਡੇਰਾਵਾਲੀ ਵਿੱਚ ਵੱਧਦੀ ਜਾ ਰਹੀ ਹੈ, ਉਹ ਨਾ ਉਹਨਾਂ ਦੇ ਮਨ 'ਚ ਕਿਉਂਕਿ ਸ਼ਾਰਟ ਟਰਮ ਦੇ ਵਿੱਚ ਅਸੀਂ ਕੁਝ ਕਮਾ ਰਹੇ ਸ਼ਾਰਟ।
ਕਿਹਨੇ ਵਧਾਈ ਹੈ? ਤੁਸੀਂ ਲੋਕਾਂ ਨੇ ਵਧਾਈ ਹੈ। ਤੁਹਾਡੀਆਂ ਜਨਾਨੀਆਂ ਜਾ ਕੇ ਉੱਥੇ ਧਾਗੇ ਤਵੀਤਾਂ ਕਰਾਉਂਦੀਆਂ, ਤੁਸੀਂ ਆਪ ਜਾਂਦੇ ਹੋ।
ਹੂੰ
ਕਿਹੜਾ ਨਹੀਂ ਜਾਂਦਾ? ਕਿਹੜਾ ਪ੍ਰੈਸ ਵਾਲਾ ਨਹੀਂ ਜਾਂਦਾ? ਦੱਸੋ, ਦਿਖਾ ਦਿਆਂ ਮੈਂ ਸਾਰੇ, ਤੁਹਾਨੂੰ ਵੀ ਪਤਾ।
ਨਹੀਂ ਚਲੋ, ਅਸੀਂ ਤਾਂ ਗੁਰਸਿੱਖੀ ਲੜੇ ਹੋਏ ਹਾਂ।
ਅਰੇ ਮੈਂ ਮੈਂ ਤੁਹਾਡੀ ਗੱਲ ਨਹੀਂ ਕਰਦਾ, ਮੈਂ ਕੋਈ ਇੰਡੀਵਿਜੂਅਲ ਗੱਲ, ਸਾਰੀ ਦੁਨੀਆ ਜਾਂਦੀ ਉੱਥੇ।
ਹਾਂ, ਬਿਲਕੁਲ, ਹਾਂਜੀ,
ਇਹ ਡੇਰੇਵਾਦਾਂ ਨੂੰ ਤੁਸੀਂ ਤੁਸੀਂ ਆਪ ਬਣਾਇਆ ਔਰ ਝੂਠ ਹੈ, ਧੰਦਾ ਹੈ, ਬਕਵਾਸ ਹੈ। ਮੈਂ ਤਾਂ ਦੇਖਿਆ ਨਹੀਂ ਕੋਈ ਡੇਰੇਵਾਦ ਵਾਲਾ ਗਿਆਨੀ।
ਤੁਹਾਨੂੰ ਇਹ ਲੱਗਦਾ ਨਾ ਆਉਣ ਵਾਲੇ ਸਮੇਂ 'ਚ?
ਮੇਰੇ ਕੋਲ ਤਾਂ ਭੱਜਦੇ ਨੇ ਉਹ, ਮੇਰਾ ਛਿੱਤਰ ਤਕੜਾ।
ਬਿਲਕੁਲ।
ਮੈਂ ਤਾਂ ਇੱਕ ਹੋਂਦ ਮੰਗਦਾ ਰੱਬ ਨੂੰ, ਗੁਰੂ ਨਾਨਕ ਦੇਵ ਜੀ ਦਸ ਗੁਰੂ, ਮੇਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ, ਸ਼ਹੀਦ ਸਿੰਘ ਬਾਬਾ ਦੀਪ ਸਿੰਘ ਜੀ ਮੇਰੇ ਪਿਤਾ ਜੀ।
ਪਰਮਾਤਮਾ
ਹੁਣ ਤੁਸੀਂ ਪੁੱਛੋਗੇ ਤੁਸੀਂ ਉਹਨਾਂ ਨੂੰ ਪਿਤਾ ਜੀ ਕਿਉਂ ਕਹਿੰਦੇ ਹੋ? ਤੁਸੀਂ ਆਪਣੇ ਪਾਪ ਪਿਤਾ ਜੀ ਨੂੰ ਪਿਤਾ ਜੀ ਕਿਉਂ ਨਹੀਂ ਕਹਿੰਦੇ? ਮੇਰੇ ਪਿਤਾ ਜੀ ਵੀ ਉਹਨਾਂ ਦੇ ਬੱਚੇ ਨੇ, ਮੇਰੀ ਮਾਂ ਵੀ ਉਹਨਾਂ ਦੇ ਬੱਚੇ ਹੈ, ਮੇਰੇ ਵੱਡ ਵਡੇਰੇ ਵੀ ਉਹਨਾਂ ਦੇ ਬੱਚੇ ਨੇ, ਉਹ ਰੱਬ ਦੀ ਹੋਂਦ ਨੇ। ਸੋ ਮੈਂ ਹਰ ਚੀਜ਼ ਰੱਬ ਨੂੰ ਇਸ ਕਰਕੇ ਮਹਾਰਾਜ ਨੇ ਕਿਰਪਾ ਕੀਤੀ ਹੈ ਕਿ ਜਦ ਤੁਸੀਂ ਉਹਦੀ ਹੋਂਦ, ਉਹਦਾ ਔਰਾ ਆਉਂਦਾ ਨਾ ਅੰਦਰ, ਫਿਰ ਬੰਦਾ ਚਿਹਰਾ, ਅੱਖ, ਬੋਲ, ਬਾਣੀ ਸੱਚ ਕਹਿੰਦਾ, ਫਿਰ ਉਹ ਸੱਚ ਕਹਿੰਦਾ ਬੰਦਾ ਡਰਦਾ ਵੀ ਕੀ ਕਰੀਏ।
ਨੂਰ ਹੀ ਅਲੱਗ ਹੋ ਜਾਂਦਾ
ਫਿਰ ਸੱਚ ਨੂੰ ਫਾਂਸੀ ਲਾਉਣ ਦੀ ਕੋਸ਼ਿਸ਼ ਕਰਦੇ, ਗੋਲੀ ਮਾਰਨ ਦੀ ਕੋਸ਼ਿਸ਼ ਕਰਦੇ। ਇਹ ਝੂਠ ਦਾ ਵਿਚਾਰ ਹੈ ਜੋ ਕਿ ਅੱਜ ਵਿਚਰ ਰਿਹਾ ਹੈ।
ਵਿੱਚ। ਠੀਕ,
ਇਹ ਡੇਰੇਵਾਦ ਨੇ ਜਿਹੜੇ, ਇਹ ਢਾਹ ਕੇ ਛਿੱਤਰ ਮਾਰ ਕੇ ਇਹਨਾਂ ਨੂੰ ਜਿਉਂਦੇ ਨੂੰ ਸਾੜਨ ਵਾਲੀ ਗੱਲ ਆ ਗਈ। ਇਹ ਗੁਰੂ ਸਾਹਿਬ ਨੇ ਇੱਕ ਵਾਰੀ ਕੀਤਾ ਸੀ, ਮਸੰਦਾਂ ਨੂੰ ਸਾੜਿਆ ਸੀ।
ਹਾਂਜੀ,
ਇਹ ਤੁਸੀਂ ਲੋਕਾਂ ਨੇ ਇਹਨਾਂ ਨੂੰ ਪਹਿਰਾਵਾ ਬਣਾਇਆ, ਜੈ ਜੈਕਾਰ ਬੋਲਾ, ਐਸਾ ਬੱਚਾ ਹੋ ਜਾਏਗਾ ਫਲਾ। ਮੈਂ ਤਾਂ ਨਹੀਂ ਦੇਖਿਆ ਅਜੇ ਤੱਕ, ਸਾਰੇ ਦੁਖੀ ਦੇਖੇ ਨੇ, ਮੁੜ ਕੇ ਗਾਲਾਂ ਕੱਢਦੇ ਨੇ। ਹੈ ਜੀ, ਤੁਹਾਨੂੰ ਡੇਰੇ ਤੇ ਜਾਣ ਦੀ ਲੋੜ ਹੈ? ਤੁਹਾਡੇ 'ਚ ਰੱਬ ਵਸਦਾ। ਐ ਸ਼ਰੀਰਾ ਮੇਰਿਆ ਤੁਝ ਮੇ ਜੋਤ ਰੱਖੀ ਤਾਂ ਤੂੰ ਜਗ ਮੇ ਆਇਆ, ਇਸ ਜਗ ਮੇ ਆ ਕੇ ਕਿਆ ਤੂੰ ਕਰਮ ਕਮਾਇਆ। ਕਿੱਡਾ ਥੱਪੜ ਮਾਰਿਆ ਰੱਖ ਕੇ ਇੱਕ ਦੇਖਤਾ ਸੀ ਤੂੰ ਕੀਤਾ ਕੀ ਹੈ। ਝੂਠ, ਚੁਗਲੀ, ਹੇਰਾ ਫੇਰੀ, ਈਰਖਾ, ਬੇਈਮਾਨੀ, ਠੱਗੀ, ਇਹ ਇਨਸਾਨ ਨੇ ਕੀਤਾ। ਉਹ ਨਹੀਂ ਵਸਾਇਆ ਜਿਹੜਾ ਇੱਥੇ ਜੋਤ ਜਲਦੀ ਦਿਲ 'ਚ, ਉਹਨੂੰ ਵਸਾ ਲਓਗੇ ਸਭ ਠੀਕ।
ਪਰਮਾਤਮਾ। ਯੋਗਰਾਜ ਜੀ, ਨੌਜਵਾਨ ਪੀੜ੍ਹੀ ਬੜੀ ਕੋਸ਼ਿਸ਼ ਕਰਦੀ ਹੈ ਸੱਚ ਦੇ ਰਾਹ ਤੇ ਤੁਰਨ ਦੀ, ਤੇ ਉਹਨੂੰ ਔਂਕੜਾਂ ਵੀ ਬੜੀਆਂ ਆਉਂਦੀਆਂ ਉਹਨਾਂ ਨੂੰ। ਉਸ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ?
ਬੱਲੇ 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 ਬੱਲੇ, ਔਕਣਾ ਦਸਵੇਂ ਪਾਤਸ਼ਾਹ ਜੀ ਤੋਂ ਜ਼ਿਆਦਾ ਔਕਣਾ ਤੁਹਾਡੇ ਕਿਸੇ ਦੇ ਇਸ ਧਰਤੀ ਤੇ ਰਹਿੰਦੇ ਲੋਕਾਂ ਤੇ ਆ ਸਕਦੀ ਹੈ? ਤੁਹਾਡੇ ਜਿੰਨੇ ਧਰਤੀ ਤੇ ਰਹਿੰਦੇ ਹੋਏ ਲੋਕ, ਤੁਸੀਂ ਤੱਤੀ ਤਵੀ ਤੇ ਬੈਠ ਸਕਦੇ ਹੋ, ਚਰਖੜੀਆਂ ਤੇ ਚੜ੍ਹ ਸਕਦੇ ਹੋ, ਆਰਿਆਂ ਨਾਲ ਚਰਾਈ ਸਕਦੇ ਹੋ, ਆਪਣੇ ਬੱਚਿਆਂ ਨੂੰ ਕਟਾ ਕਟਾ ਕੇ ਹਾਲ ਪਵਾ ਕੇ ਔਰਤਾਂ ਦੇ ਗਲ 'ਚ ਪਵਾ ਸਕਦੇ ਹੋ? ਨਹੀਂ ਪਵਾ ਸਕਦੇ। ਇਹ ਸਿਰਫ ਇੱਕ ਸਿੱਖੀ ਸੀ ਜਿਹਨੇ ਇਸ ਦੁਨੀਆ ਨੂੰ ਤੇ ਹਿੰਦੁਸਤਾਨ ਨੂੰ ਆਜ਼ਾਦ ਕਰਾਇਆ, ਉਹ ਠੱਗਾਂ ਤੋਂ, ਚੋਰਾਂ ਤੋਂ, ਜ਼ੁਲਮੀ ਬੰਦਿਆਂ ਤੋਂ। ਜੇ ਗੁਰੂ ਜਨਮ ਨਾ ਲੈਂਦੇ ਤੇ ਅੱਜ ਸਾਰੇ ਦੇ ਸਾਰੇ, ਠੀਕ ਹੈ ਜੀ, ਤੁਹਾਡੀ ਇੱਥੋਂ ਮੁੱਛ ਕੱਟੀ ਹੁੰਦੀ, ਦਾੜ੍ਹੀ ਹੁੰਦੀ, ਟੋਪੀਆਂ ਤੁਹਾਡੇ ਪਾਈਆਂ ਹੁੰਦੀਆਂ, ਤੇ ਤੁਹਾਡਾ ਨਾਂ ਅਬਦੁਲ ਖਾਨ ਤੇ ਫਲਾਣਾ ਨਾਮ ਹੁੰਦਾ, ਤੇ ਤੁਹਾਡੀ ਹੋਂਦ ਨਾ ਹੁੰਦੀ। ਇਸ ਕਰਕੇ ਜਦ ਉਹ ਰੱਬ ਨੇ ਚੀਜ਼ ਬਣਾਈ ਸੀ ਨਾ ਲੋਹੇ ਦੇ ਨਾਲ ਵਿਦ ਸਟੀਲ, ਤੇ ਉਹਦੇ 'ਚ ਇੱਕੋ ਗੱਲ ਕਹੀ ਸੀ, ਔਰ ਉਹ ਗੱਲ ਇਹ ਹੈ, ਹਮਰੀ ਕਰੋ ਹਾਥ ਦੇ ਰੱਛਾ ਪੂਰਨ ਹੋਏ ਚਿੱਤ ਕੀ ਇੱਛਾ, ਤਵ ਚਰਨਨ ਮਨ ਰਹੇ ਹਮਾਰਾ ਆਪਣਾ ਜਾਨ ਕਰੋ ਪ੍ਰਤਪਾਰਾ, ਹਮਰੇ ਦੁਸ਼ਟ ਸਭੇ ਤੁਮ ਘਾਵੋ, ਆਪ ਹਾਥ ਦੇ ਮੋਹਿ ਬਚਾਵੋ। ਕਰ ਲਓ, ਹਾਂਜੀ, ਬ੍ਰਹਮ ਕਵਚ ਪੜ੍ਹ ਲਓ, ਜੇ ਮਾਰ ਚਿਹਰਾ ਲਾਲ ਦਗਦਾ, ਜੇ ਦਸ ਦਸ ਲੱਖ ਲੋਕ ਨਾ ਅੱਗੇ ਲੱਗ ਜਾਣ ਤਾਂ ਨਾ ਹੋਵੇ ਤਾਂ ਜਾਓ ਮੇਰੀ ਦਾੜ੍ਹੀ ਮੰਨਦੇ ਹੋ। ਗੱਲ ਇੰਨੀ ਹੈ।
ਇਹ ਸਨ ਯੋਗਰਾਜ ਜੀ, ਜਿਨ੍ਹਾਂ ਨੇ ਦੱਸੀ ਤੇ ਬਾਰਾਂ ਜੁਲਾਈ ਨੂੰ ਫਿਲਮ ਉੱਚਾ ਦਰ ਬਾਬੇ ਨਾਨਕ ਜੀ ਆ ਰਹੀ ਹੈ।
ਉੱਚਾ ਦਰ ਬਾਬੇ ਨਾਨਕ ਦਾ ਇੱਕ ਅਸੀਂ ਕੇਸ ਕਰਕੇ ਭੱਜੇ ਫਿਰਦੇ ਆ, ਜਿਸ ਕਰਕੇ ਸਾਨੂੰ ਭੱਜਣਾ ਚਾਹੀਦਾ, ਉਹ ਇੱਕ ਇਹ ਫਿਲਮ ਹੋਕਾ ਦੇਗੀ ਸੱਚ ਦਾ।
ਬਿਲਕੁਲ। ਹਾਂਜੀ।
ਮੈਨੇ ਨਹੀਂ ਯਾਰ ਸਾਨੂੰ ਆਹ ਕੰਮ ਅਸੀਂ ਕੀ ਕਰਨ ਡਏ ਆ, ਹਨਾ? ਪਰ ਜਿਹੜਾ ਸਾਨੂੰ ਕੰਮ ਕਰਨਾ ਚਾਹੀਦਾ ਉਹ ਤਾਂ ਯਾਰ ਆਹ ਫਿਲਮ 'ਚ ਹੈ ਯਾਰ। ਇਹ ਫਿਲਮ ਪਰਿਵਾਰਾਂ ਨੂੰ ਜੋੜੇਗੀ ਔਰ ਜਿਹੜੇ ਇੱਧਰ ਉੱਧਰ ਪਖੰਡੀ ਬਾਬਿਆਂ ਦੇ ਪਿੱਛੇ ਤੁਰੇ ਫਿਰਦੇ ਆ, ਹਨਾ, ਉਹਨਾਂ ਤੋਂ ਹਟ ਕੇ ਜੇ ਮੇਰਾ ਖਿਆਲ ਆ ਵੀ ਇਹ ਫਿਲਮ 'ਚ ਲੋਕੀ ਇੰਟਰਸਟ ਲੈਣਗੇ, ਦੇਖਣ ਜਾਣਗੇ ਔਰ ਇੱਕ ਬਹੁਤ ਵਧੀਆ ਉਹਨਾਂ ਨੂੰ ਮੈਸੇਜ ਵੀ ਨਹੀਂ ਯਾਰ।
ਹੂੰ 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 ਸੰਗਤ ਜ਼ਿਆਦਾਤਰ ਤੁਹਾਡੇ ਦੇਖੇ ਕਮੇਡੀਅਨ ਫਿਲਮ ਸੁਣੀਆਂ ਨੇ, ਇਹ ਇੱਕ ਧਾਰਮਿਕ ਫਿਲਮ ਹੈ ਤੇ ਕਿਹੋ ਜਿਹਾ ਮਤਲਬ ਜਦ ਫਿਲਮ ਰੋਲ ਅੰਦਰੋਂ ਭਾਵ ਜਾਂ ਰੂਹ ਨੇ ਆਵਾਜ਼ ਦਿੱਤੀ ਉਹਨੇ ਰੋਲ ਕਰਨ ਲਈ?
ਹਾਂ, ਇਹ ਵਾਕਿਆ ਇੱਕ ਬਹੁਤ ਵਧੀਆ ਫਿਲਮ ਆ ਭਾਜੀ।
ਹਾਂਜੀ।
ਵਾਕਿਆ ਮੈਂ ਕਾਮੇਡੀ ਹਮੇਸ਼ਾ ਹੀ ਕਾਮੇਡੀ ਕੀਤੀ ਆ, ਇਹਦੇ ਵਿੱਚ ਵੀ ਥੋੜ੍ਹਾ ਥੋੜ੍ਹਾ ਆਏਗਾ ਫਲੇਵਰ ਤੇ ਮੇਰਾ ਇੱਕ ਬੜਾ ਵਧੀਆ ਇਹਦੇ ਵਿੱਚ ਕਰੈਕਟਰ ਆ,
ਬਿਲਕੁਲ। ਹਾਂਜੀ। ਹੂੰ
ਮੇਰਾ ਗੁਲਸ਼ਨ ਦਾ ਕਰੈਕਟਰ ਆ, ਗੁਲਸ਼ਨ ਟਰਾਂਸਪੋਰਟ ਵਾਲਾ।
ਬਿਲਕੁਲ।
ਮੈਂ ਹੀ ਇਹਨਾਂ ਨੂੰ ਲੈ ਕੇ ਜਾਂਦਾ ਜਿਹੜਾ ਬਾਹਰੋਂ ਆਉਂਦੇ ਹਨਾ ਉਹ ਬਾਈ ਹੁਣੀ, ਉਹਨਾਂ ਨੂੰ ਮੈਂ ਹੀ ਲੈ ਕੇ ਤੁਰਿਆ ਫਿਰਦਾ।
ਹਾਂਜੀ। ਠੀਕ।
ਸੋ ਮੇਰਾ ਇੱਕ ਸੰਜੀਦਾ ਜਿਹਾ ਕਰੈਕਟਰ ਆ। ਮੈਨੂੰ ਵੀ ਖੁਸ਼ੀ ਹੋਈ ਵੀ ਇੱਕ ਹਟ ਕੇ ਮੈਂ ਕਰੈਕਟਰ ਕਰ ਰਿਹਾ।
ਹੂੰ
ਸੋ ਇਸ ਕਰਕੇ ਇਹ ਫਿਲਮ ਬਹੁਤ ਵਧੀਆ ਹੈ।
ਬਾਈ ਜੁਲਾਈ ਨੂੰ ਰਿਲੀਜ਼ ਹੋਣ ਜਾ ਰਹੀ ਹੈ ਤੇ ਦਰਸ਼ਕਾਂ ਨੂੰ ਕੀ ਕਹੋਗੇ ਕਿ ਫਿਲਮ ਬਾਰੇ?
ਮੈਂ ਦਰਸ਼ਕਾਂ ਨੂੰ ਇਹ ਕਹੂੰਗਾ ਵੀ ਤੁਹਾਡੇ ਅੱਗੇ ਬੇਨਤੀ ਆ, ਰਿਕੁਐਸਟ ਆ ਕਿ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰਾਂ ਨੂੰ ਜ਼ਰੂਰ ਲੈ ਕੇ ਜਾਇਓ।
ਹੂੰ
ਬਾਰਾਂ ਜੁਲਾਈ ਨੂੰ ਇਹ ਵਰਲਡ ਵਾਈਡ ਫਿਲਮ ਸਾਰੇ ਸਿਨੇਮੇ ਘਰਾਂ 'ਚ ਲੱਗ ਰਹੀ ਹੈ। ਸੋ ਪਲੀਜ਼ ਤੁਸੀਂ ਥੋੜ੍ਹਾ ਜਿਹਾ ਸਮਾਂ ਕੱਢ ਕੇ ਉੱਚਾ ਦਰ ਬਾਬੇ ਨਾਨਕ ਦਾ ਜ਼ਰੂਰ ਦੇਖਣ ਜਾਇਓ। ਸੋ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ ਔਰ ਤੁਹਾਡੀ ਜ਼ਿੰਦਗੀ ਸਫਲ ਹੋਏਗੀ, ਇਹ ਗੱਲ ਪੱਕੀ ਆ। ਔਰ ਇਹ ਫਿਲਮ ਤੁਹਾਨੂੰ ਦੱਸੇਗੀ ਕਿ ਦੁੱਖ ਤਕਲੀਫਾਂ ਨਾਲ ਲੜਨਾ ਕਿੱਦਾਂ ਹੈ।
ਉੱਚਾ ਦਰ ਬਾਬਾ ਟੀਮ ਦੀ ਪੂਰੀ ਸਟਾਰ ਕਾਸਟ ਪ੍ਰਮੋਸ਼ਨ ਲਈ ਪਹੁੰਚੀ ਹੈ ਮੋਹਾਲੀ ਮਾਲ ਦੇ ਵਿੱਚ। ਇਸ ਫਿਲਮ ਦਾ ਵੈਸੇ ਤਾਂ ਇੱਕ ਨ- ਕਹਿੰਦੇ ਕਿ ਨਾਮ ਹੀ ਪਰਮਾਤਮਾ ਨਾਲ ਜੋੜਦਾ ਹੈ। ਕੀ ਕਹਿਣਾ ਚਾਹੋਗੇ ਇਸ ਫਿਲਮ
ਬਿਲਕੁਲ ਜੀ, ਇਹ ਫਿਲਮ ਦਾ ਨਾਂ ਹੀ ਬੜਾ ਵੱਡਾ ਆ ਤੇ ਇਸ ਫਿਲਮ ਦਾ ਹਿੱਸਾ ਹੋਣਾ ਬੜੇ ਮਾਣ ਦੀ ਗੱਲ ਆ।
ਬਿਲਕੁਲ।
ਮੇਰਾ ਵੀ ਇੱਕ ਛੋਟਾ ਜਿਹਾ ਕਿਰਦਾਰ ਹੈ ਫਿਲਮ ਦੇ ਵਿੱਚ, ਮੈਨੂੰ ਇਸ ਗੱਲ ਦਾ ਬਹੁਤ ਮਾਣ ਇਸ ਚੀਜ਼ ਦਾ।
ਇੱਕ ਗੁਰਸਿੱਖ ਹੋਣ ਦੇ ਨਾਤੇ ਤੁਸੀਂ ਪਹਿਲਾਂ ਵੀ ਇਹ ਚਲੋ ਜੁੜੇ ਹੋਏ ਹੋ ਗੁਰੂ ਤੇ, ਤੇ ਇਸ ਫਿਲਮ ਦੇ ਵਿੱਚ ਦਰਸ਼ਕਾਂ ਨੂੰ ਖਾਸ ਕਰਕੇ ਕੀ ਦੇਖਣ ਨੂੰ ਮਿਲੇਗਾ?
ਦੇਖੋ, ਇਹ ਪਰਿਵਾਰਾਂ ਨੂੰ ਜੋੜਦੀ ਫਿਲਮ ਹੈ, ਰਿਸ਼ਤਿਆਂ ਦੀ ਅਹਿਮੀਅਤ ਨੂੰ ਦੱਸਦੀ ਫਿਲਮ ਹੈ, ਰਿਸ਼ਤਿਆਂ ਦੇ ਇਨਸਾਨੀ ਫਲਸਫਿਆਂ ਦੀ ਫਿਲਮ ਹੈ ਇਹ ਕਿ ਇਨਸਾਨ ਕੀ ਗਵਾ ਬੈਠਾ ਪੈਸੇ ਦੀ ਦੌੜ ਵਿੱਚ, ਸ਼ੋਹਰਤ ਦੀ ਦੌੜ ਵਿੱਚ, ਕਿਹੜੇ ਰਿਸ਼ਤਿਆਂ ਤੋਂ ਦੂਰ ਹੋ ਗਿਆ ਵਾ।
ਹੂੰ
ਇਹ ਇਹ ਫਿਲਮ ਖਾਸ ਤੌਰ 'ਤੇ ਉਸ ਚੀਜ਼ ਨੂੰ ਦਰਸਾਉਂਦੀ ਹੈ। ਹਾਂਜੀ।
ਜਗਦੀਪ ਜੀ ਨੇ ਫਿਲਮ ਲਿਖੀ ਗਈ ਹੈ, ਰਾਈਟਰ ਹੈ, ਉਹ ਇੱਕ ਨੌਜਵਾਨ ਹੋਣ ਦੇ ਨਾਤੇ ਮਤਲਬ ਉਹਨਾਂ ਦੀ ਸੋਚ ਇਸ ਫਿਲਮ ਬਾਰੇ, ਉੱਚਾ ਦਰ ਬਾਬੇ ਨਾਨਕ ਬਾਰੇ ਦੇ ਕਾਰਜ ਸ਼ਲਾਘਾਯੋਗ ਨਹੀਂ ਲੱਗਦੇ ਤੁਹਾਨੂੰ?
ਬਿਲਕੁਲ ਜੀ, ਅੱਜ ਕੱਲ੍ਹ ਦੇ ਮਤਲਬ ਜਿਹੜਾ ਯੁੱਗ ਚੱਲਣ ਡਿਆ, ਜਿਹੜਾ ਦੌਰ ਚੱਲ ਰਿਹਾ ਆ ਕਮੇਡੀ ਦਾ, ਡਰਾਮਾ ਦਾ, ਐਕਸ਼ਨ ਦਾ, ਉਹਦੇ ਵਿੱਚ ਇੱਕ ਇਹੋ ਜਿਹੇ ਇਹੋ ਜਿਹੇ ਮਤਲਬ ਇੱਕ ਵੱਖਰੇ ਅੰਦਾਜ਼ ਦੀ ਫਿਲਮ ਲਿਆਉਣਾ, ਇਹ ਪ੍ਰੋਡਿਊਸਰਸ ਵਾਸਤੇ, ਤਰਨ ਵਾਸਤੇ ਬੜੀ ਬੜੀ ਮਤਲਬ ਜਿਹਨੂੰ ਕਹਿੰਦੇ ਕਿ ਸਮਾਜ ਨੂੰ ਇੱਕ ਦੇਣ ਕਿ ਇਸ ਦੌਰ ਦੇ ਵਿੱਚ ਇਹੋ ਜਿਹੀ ਫਿਲਮ ਨੂੰ ਲੈ ਕੇ ਆਏ ਨੇ, ਹੈ ਨਾ।
ਹਾਂਜੀ। ਵੱਡੀ ਗੱਲ। ਹੂੰ
ਇਹ ਬੜੀ ਬੜੀ ਵੱਡੀ ਗੱਲ ਆ ਜਿਹੜਾ ਇਹਨਾਂ ਨੇ ਇਹ ਉਪਰਾਲਾ ਕੀਤਾ।
ਹੂੰ ਹਾਂਜੀ, ਦਰਸ਼ਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ? ਇਸ ਫਿਲਮ ਬਾਰਾਂ ਜੁਲਾਈ ਨੂੰ ਰਿਲੀਜ਼ ਹੋ ਰਹੀ ਹੈ ਤੇ।
ਮੈਸੇਜ, ਹਾਂਜੀ, ਬਾਰਾਂ ਜੁਲਾਈ ਨੂੰ ਦੇਖੋ ਉੱਚਾ ਦਰ ਬਾਬੇ ਨਾਨਕ ਦਾ ਫਿਲਮ ਆ ਰਹੀ ਆ। ਪਹਿਲਾਂ ਵੀ ਇਸ ਨਾਂ ਦੀ ਇੱਕ ਫਿਲਮ ਆਈ ਆ, ਅਸੀਂ ਕਈ ਵਾਰ ਵੇਖੀ ਆ। ਸੋ ਇਹ ਫਿਲਮ ਦਾ ਹਿੱਸਾ ਅਸੀਂ ਹੈਗੇ ਹਾਂ। ਤੁਸੀਂ ਵੀ ਬਾਰਾਂ ਤਰੀਕ ਨੂੰ ਸਿਨੇਮਾ ਘਰਾਂ ਜਾ ਕੇ ਫਿਲਮ ਵੇਖੋ ਔਰ ਇਸ ਫਿਲਮ ਦਾ ਹਿੱਸਾ ਬਣੋ, ਅਸੀਂ ਇਹੋ ਕਹਿਣਾ ਚਾਹੁੰਦੇ।
ਹੂੰ ਜੀ, ਇਹ ਸਨ ਜਰਨੈਲ ਸਿੰਘ ਜੀ, ਜਿਨ੍ਹਾਂ ਨੇ ਆਪਣੇ ਵਿਚਾਰ ਦਿੱਤੇ ਤੇ ਬਣੇ ਰਹੋ ਇੰਡੋ ਟੀਵੀ ਨਾਲ। ਅਗਲੀ ਵਾਰ ਫਿਰ ਤੁਹਾਡੇ ਅੱਗੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ।
ਬੰਦਾ ਨਾ ਆਪਣੇ।
This is Indo O Z Australia, and you're watching Indo O Z News, the voice of unity.